ਜਗਰੂਪ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਐ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਆ ਪਹਿਲਣ ਕੱਟੀ ਸੂੰਦੀ ਹੈ ਨਾ ਨੀਲੀ ਰਾਵੀ ਚ?
ਹਾਂਜੀ।
ਕਿਆ ਬਾਤ ਹੈ ਯਾਰ।
ਹਾਂਜੀ, ਇਹ ਪਹਿਲਣ, ਇਹ ਵੀ ਆਪਣੇ ਕੋਲ ਚਾਰੇ ਹੀ ਪਹਿਲਣਾ।
ਚਾਰੇ ਹੀ ਪਹਿਲਣਾ।
ਹਾਂ, ਇਹ ਪਹਿਲਾ ਸੂਆ ਬੱਗੀ ਮੁੱਛ, ਨੀਲੀ ਰਾਵੀ, ਅੱਖਾਂ ਦੋਵੇਂ ਬਿੱਲੀਆਂ।
ਬੱਗੀ ਮੁੱਛ ਵਾਲੀ। ਹਾਂ, ਬਹੁਤ ਸ਼ਾਨਦਾਰ ਆ। ਇਹ ਰੇਟ ਚੱਲਣ ਦੇ ਸ਼ਾਰਟ ਵੀਡੀਓ 'ਚ ਹੀ।
ਇਹ ਰੇਟ ਵੀਰ ਜੀ ਹਾਂ ਨਾ 74,000 ਇਹਦਾ ਕਰਤਾ।
74,000 ਲੈਣ ਦੇਣ, ਮੁੱਲ 85।
74,000, ਮੁੱਲ 85।
ਤੇ ਆਹ ਤਾਜੀ ਸੂਈ ਪਹਿਲਣ, ਮਗਰ ਕੱਟੀ।
ਹਾਂਜੀ, ਇਹ ਮਗਰ ਕੱਟੀ।
ਧਾਰਾਂ ਧੂਰਾ ਮਾਰਤੀਆਂ।
ਤਾਂ ਹਾਂਜੀ, 8-9 ਕਿਲੋ ਬੋਲਾ ਤੋਂ ਸਟਾਰਟ। ਇਹਦਾ ਮੁੱਲ 78,000, ਦੋ ਘੱਟ 80।
78,000 ਲੈਣ ਦੇਣ।
ਹਾਂਜੀ।
ਓਕੇ, ਤੇ ਇੱਕ ਆ ਪੂਰੀ ਪਲੀ ਸੰਭੀ ਨਿੱਗਰ।
ਪੂਰੀ, ਹਾਂਜੀ, ਸੂਣ ਵਾਲੀ ਝੋਟੀ, ਇਹ ਵੀ ਪਹਿਲਾ ਸੂਆ ਹੀ ਸੂਣ ਵਾਲੀ। ਇਹਦਾ ਮੁੱਲ 97,000।
ਓਕੇ, 97,000 ਦੀ।
ਬੜੀਆਂ ਬਰੀਕੀਆਂ ਬਰੂਕੀਆਂ ਝੋਟੀ ਚ ਵੀਰ।
ਹਾਂ, ਬੜਾ ਸੋਹਣਾ ਥਣ ਲੇਵਾ ਲੱਗਾ ਕੱਟੀ ਨੂੰ, ਹਨਾ? ਤੇ ਬਾਕੀ ਇੱਕ ਆ ਨਗੀਨਾ।
ਇੱਕ ਆ ਚੌਥੇ ਨੰਬਰ ਤੇ ਆ ਗਈ ਨੀਲੀ ਪੂਰੀ।
ਓਕੇ,
ਇਹਦੇ ਮਗਰ ਗੋਲਡਨ ਬੂਰੇ ਦੀ ਕੱਟੀ।
ਹਾਂ,
ਇਹ ਤਿੰਨਾਂ ਕੁ ਦਿਨਾਂ ਦੀ ਸੂਈ, ਦੁੱਧ 10 ਕਿਲੋ ਬੋਲਾ।
ਓਕੇ। ਹਾਂ, ਦੇਖੋ ਸੱਜਣੋ, ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ।